ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ, ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੀ ਡਰ ਗਈ, ਜੇ ਮੈਂ ਅੱਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਸੰਵੇਦਨਸ਼ੀਲ ਤੇ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ। ਪੰਜਾਬ ਦੀ ਇੱਕ ਸੋਸ਼ਲ ਮੀਡੀਆ ਸ਼ਖਸੀਅਤ ਕਮਲ ਕੌਰ, ਜਿਹਨੂੰ ਲੋਕ ਫਨੀ ਭਾਬੀ ਦੇ ਨਾਂ ਨਾਲ ਵੀ ਜਾਣਦੇ ਸੀ, ਉਹਨਾਂ ਦਾ ਹਾਲ ਹੀ ਵਿੱਚ ਕਤਲ ਹੋ ਗਿਆ। ਇਹ ਘਟਨਾ ਬਹੁਤ, ਮਤਲਬ, ਹਲੂਣ ਕੇ ਰੱਖ ਦੇਣ ਵਾਲੀ ਹੈ।
ਹਾਂਜੀ, ਬਿਲਕੁਲ। ਤੇ ਅੱਜ ਆਪਾਂ ਇਸੇ ਮਾਮਲੇ ਦੀਆਂ ਪਰਤਾਂ ਫਰੋਲਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਜੋ ਖਬਰਾਂ ਨੇ, ਜੋ ਪੁਲਿਸ ਜਾਂਚ ਦੇ ਵੇਰਵੇ ਸਾਹਮਣੇ ਆਏ ਨੇ, ਉਹਨਾਂ ਦੇ ਆਧਾਰ ਤੇ।
ਹਾਂ, ਤੇ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਹੋਇਆ, ਬਲਕਿ ਇਹ ਸਮਝਣਾ ਕਿ ਕੌਣ ਲੋਕ ਸ਼ਾਮਿਲ ਸੀ, ਉਹਨਾਂ ਦਾ ਮਕਸਦ ਕੀ ਸੀ ਤੇ ਇਸ ਸਭ ਦਾ, ਮਤਲਬ, ਪੰਜਾਬ ਦੇ ਸਮਾਜ ਤੇ, ਖਾਸ ਕਰਕੇ ਆਨਲਾਈਨ ਦੁਨੀਆ ਤੇ ਕੀ ਅਸਰ ਪੈ ਰਿਹਾ ਹੈ।
ਸਹੀ ਗੱਲ ਹੈ, ਕਿਉਂਕਿ ਇਹ ਸਿਰਫ ਇੱਕ ਕ੍ਰਾਈਮ ਸਟੋਰੀ ਨਹੀਂ ਹੈਗੀ। ਇਸ ਨਾਲ ਬਹੁਤ ਵੱਡੇ ਮੁੱਦੇ ਜੁੜੇ ਹੋਏ ਨੇ, ਜਿਵੇਂ ਕਿ ਤੁਸੀਂ ਕਿਹਾ, ਨੈਤਿਕ ਪੁਲਿਸਿੰਗ ਦਾ ਮਸਲਾ, ਆਨਲਾਈਨ ਬੋਲਣ ਦੀ ਆਜ਼ਾਦੀ ਦਾ ਸਵਾਲ ਤੇ ਇੱਕ ਖਾਸ ਕਿਸਮ ਦੀ ਕੱਟੜ ਸੋਚ ਦਾ ਉਭਾਰ।
ਤਾਂ ਫਿਰ ਸ਼ੁਰੂ ਕਰਦੇ ਹਾਂ। ਪਹਿਲਾਂ ਇਹ ਦੱਸੋ ਕਿ ਕਮਲ ਕੌਰ, ਅਸਲੀ ਨਾਂ ਕੰਚਨ ਕੁਮਾਰੀ, ਕੌਣ ਸੀ? ਥੋੜਾ ਉਹਨਾਂ ਬਾਰੇ ਦੱਸੋ।
ਹਾਂਜੀ, ਕਮਲ ਕੌਰ ਜਾਂ ਕੰਚਨ ਕੁਮਾਰੀ ਲੁਧਿਆਣਾ ਦੀ ਰਹਿਣ ਵਾਲੀ ਸੀ। ਉਮਰ ਤਕਰੀਬਨ 25 ਤੋਂ 30 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਉਹ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀ। ਇੰਸਟਾਗ੍ਰਾਮ ਤੇ ਉਹਦੇ ਮੇਰੇ ਖਿਆਲ 'ਚ 3,83,000 ਤੋਂ ਵੱਧ ਫਾਲੋਅਰ ਸੀ।
ਅੱਛਾ, ਕਾਫੀ ਜ਼ਿਆਦਾ।
ਹਾਂਜੀ, ਤੇ YouTube ਤੇ ਵੀ ਉਹਦਾ ਇੱਕ ਚੈਨਲ ਸੀ, ਫਨੀ ਭਾਬੀ ਟੀਵੀ। ਉੱਥੇ ਵੀ 2,36,000 ਤੋਂ ਵੱਧ ਸਬਸਕ੍ਰਾਈਬਰ ਸੀ।
ਮਤਲਬ ਇੱਕ ਜਾਣੀ ਪਛਾਣੀ ਸੋਸ਼ਲ ਮੀਡੀਆ ਪ੍ਰਭਾਵਕ ਸੀ ਉਹ।
ਬਿਲਕੁਲ। ਤੇ ਉਹ ਜਾਣੀ ਜਾਂਦੀ ਸੀ ਆਪਣੀ, ਕਹਿ ਲਓ, ਬੋਲਡ ਜਾਂ ਵਿਵਾਦਗ੍ਰਸਤ ਸਮੱਗਰੀ ਕਰਕੇ। ਕਈ ਲੋਕ ਉਹਦੀ ਸਮੱਗਰੀ ਨੂੰ ਅਸ਼ਲੀਲ ਵੀ ਕਹਿੰਦੇ ਸੀ।
ਤੇ ਫਿਰ ਉਸ ਨਾਲ ਹੋਇਆ ਕੀ? ਘਟਨਾ ਕੀ ਵਾਪਰੀ?
11 ਜੂਨ 2025 ਨੂੰ ਬਠਿੰਡਾ ਦੇ ਨੇੜੇ ਇੱਕ ਖੜੀ ਕਾਰ ਵਿੱਚੋਂ ਉਹਦੀ ਲਾਸ਼ ਮਿਲੀ। ਲਾਸ਼ ਦੀ ਹਾਲਤ ਕਾਫੀ ਖਰਾਬ ਸੀ, ਗਲੀ ਸੜੀ ਹੋਈ ਸੀ। ਤੇ ਜਦੋਂ ਪੋਸਟਮਾਰਟਮ ਹੋਇਆ ਤਾਂ ਉਸ ਤੋਂ ਪਤਾ ਲੱਗਾ ਕਿ ਮੌਤ ਗਲਾ ਘੁੱਟਣ ਨਾਲ ਹੋਈ ਸੀ।
ਪਰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਏ, ਇਹ ਸਿਰਫ ਇੱਕ ਕਤਲ ਨਹੀਂ ਲੱਗਦਾ। ਇਸ ਪਿੱਛੇ ਕੋਈ ਖਾਸ ਮਕਸਦ, ਕੋਈ ਖਾਸ ਸੋਚ ਦੱਸੀ ਜਾ ਰਹੀ ਏ।
ਹਾਂਜੀ, ਇਹੀ ਇਸ ਕੇਸ ਦਾ ਸਭ ਤੋਂ ਅਹਿਮ ਤੇ, ਕਹਿ ਲਓ, ਡਰਾਉਣਾ ਪਹਿਲੂ ਹੈ। ਇਸ ਕਤਲ ਨੂੰ ਨੈਤਿਕ ਪੁਲਿਸਿੰਗ ਨਾਲ ਜੋੜਿਆ ਜਾ ਰਿਹਾ ਹੈ।
ਨੈਤਿਕ ਪੁਲਿਸਿੰਗ ਮਤਲਬ?
ਮਤਲਬ ਕਿ ਕੁਝ ਲੋਕਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਆਪਣੀ ਸਮਝ ਮੁਤਾਬਿਕ ਨੈਤਿਕਤਾ ਦੇ ਨਾਂ ਤੇ ਇਹ ਕਾਰਵਾਈ ਕੀਤੀ। ਮੁੱਖ ਦੋਸ਼ੀ ਜਿਸ ਦਾ ਨਾਂ ਸਾਹਮਣੇ ਆਇਆ ਹੈ, ਉਹ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ।
ਅੰਮ੍ਰਿਤਪਾਲ ਸਿੰਘ ਮਹਿਰੋਂ ਕੌਣ ਹੈ?
ਇਹ 30 ਸਾਲ ਦਾ ਹੈ। ਆਪਣੇ ਆਪ ਨੂੰ ਨਿਹੰਗ ਸਿੰਘ ਦੱਸਦਾ ਹੈ, ਯਾਨੀ ਸਿੱਖਾਂ ਦੇ ਇੱਕ ਰਵਾਇਤੀ ਯੋਧਾ ਦਸਤੇ ਦਾ ਮੈਂਬਰ ਹੋਣ ਦਾ ਦਾਅਵਾ ਕਰਦਾ ਹੈ।
ਨਾਲੇ ਉਹ ਕੌਮ ਦੇ ਰਾਖੇ ਨਾਂ ਦੇ ਇੱਕ ਗਰੁੱਪ ਦਾ ਆਗੂ ਵੀ ਦੱਸਿਆ ਜਾਂਦਾ ਹੈ।
ਅੱਛਾ, ਕੌਮ ਦੇ ਰਾਖੇ। ਤੇ ਇਹਨਾਂ ਦਾ ਮਕਸਦ ਕੀ ਸੀ ਕਮਲ ਕੌਰ ਨੂੰ ਮਾਰਨ ਪਿੱਛੇ? ਉਹਨਾਂ ਨੇ ਕੀ ਕਿਹਾ?
ਦੇਖੋ, ਦੋਸ਼ੀਆਂ ਦੇ ਬਿਆਨਾਂ ਮੁਤਾਬਿਕ ਜਾਂ ਜੋ ਉਹਨਾਂ ਦੀ Soch ਸਾਹਮਣੇ ਆਈ ਹੈ, ਉਹਨਾਂ ਦਾ ਕਹਿਣਾ ਸੀ ਕਿ ਕਮਲ ਦੀ ਜਿਹੜੀ ਸਮੱਗਰੀ ਸੀ ਉਹ ਨੌਜਵਾਨਾਂ ਦੇ ਦਿਮਾਗ ਖਰਾਬ ਕਰ ਰਹੀ ਸੀ। ਉਹ ਮੰਨਦੇ ਸੀ ਕਿ ਇਹ ਸਿੱਖ ਕਦਰਾਂ ਕੀਮਤਾਂ ਦਾ ਨਿਰਾਦਰ ਹੈ ਤੇ ਖਾਸ ਤੌਰ ਤੇ ਉਹਨਾਂ ਨੂੰ ਇਸ ਗੱਲ ਤੇ ਇਤਰਾਜ਼ ਸੀ ਕਿ ਉਹ ਕੌਰ ਉਪਨਾਮ ਦੀ ਵਰਤੋਂ ਕਰ ਰਹੀ ਸੀ।
ਕੌਰ ਉਪਨਾਮ ਤੇ ਇਤਰਾਜ਼? ਇਹ ਤਾਂ ਬਹੁਤ ਮਤਲਬ ਅਜੀਬ ਗੱਲ ਲੱਗਦੀ ਹੈ।
ਹਾਂਜੀ, ਉਹਨਾਂ ਦਾ ਕਹਿਣਾ ਸੀ ਕਿ ਕਮਲ ਦਾ ਕਿਰਦਾਰ ਕੌਰ ਸ਼ਬਦ ਦੀ ਇੱਜ਼ਤ ਦੇ ਅਨੁਸਾਰ ਨਹੀਂ ਸੀ, ਇਸ ਲਈ ਉਹ ਇਸ ਉਪਨਾਮ ਦੀ ਦੁਰਵਰਤੋਂ ਕਰ ਰਹੀ ਸੀ। ਇਹ ਗੱਲ ਵੈਸੇ ਸਿਰਫ ਇੱਕ ਬਹਾਨਾ ਨਹੀਂ ਜਾਪਦੀ, ਇਹ ਦਰਸਾਉਂਦੀ ਹੈ ਕਿ ਕਿਵੇਂ ਪੰਜਾਬ ਦੇ ਡਿਜੀਟਲ ਸਪੇਸ ਵਿੱਚ ਪਹਿਚਾਣ, ਧਾਰਮਿਕ ਚਿੰਨ੍ਹਾਂ ਤੇ ਔਰਤਾਂ ਦੇ ਪ੍ਰਗਟਾਵੇ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਤੇ ਇਹ ਸਭ ਅਚਾਨਕ ਹੋਇਆ ਜਾਂ ਕੋਈ ਪਲੈਨਿੰਗ ਸੀ ਇਸ ਪਿੱਛੇ?
ਪੁਲਿਸ ਜਾਂਚ ਮੁਤਾਬਿਕ ਇਹ ਪੂਰੀ ਯੋਜਨਾ ਨਾਲ ਕੀਤਾ ਗਿਆ। ਕਹਿੰਦੇ ਨੇ ਕਿ ਇਹ ਯੋਜਨਾ 3 ਮਹੀਨੇ ਪਹਿਲਾਂ ਬਣਾਈ ਗਈ ਸੀ।
3 ਮਹੀਨੇ ਪਹਿਲਾਂ?
ਹਾਂਜੀ, ਕਮਲ ਕੌਰ ਨੂੰ ਇੱਕ ਕਾਰ ਪ੍ਰਮੋਸ਼ਨ ਦੇ ਬਹਾਨੇ ਬਠਿੰਡਾ ਬੁਲਾਇਆ ਗਿਆ ਸੀ। ਉਸ ਨੂੰ ਲਾਲਚ ਦਿੱਤਾ ਗਿਆ ਕਿ ਉਹ ਆਵੇ ਤੇ ਇੱਕ ਕਾਰ ਦੀ ਪ੍ਰਮੋਸ਼ਨਲ ਵੀਡੀਓ ਬਣਾਵੇ।
ਅੱਛਾ, ਮਤਲਬ ਉਸ ਨੂੰ ਫਸਾਇਆ ਗਿਆ?
ਬਿਲਕੁਲ। ਤੇ ਫਿਰ 9 ਜੂਨ ਨੂੰ ਜਦੋਂ ਉਹ ਉੱਥੇ ਪਹੁੰਚੀ ਤਾਂ Mehron ਦੇ ਦੋ ਸਾਥੀ ਜਸਪ੍ਰੀਤ ਸਿੰਘ ਤੇ ਨਿਮਰਤਜੀਤ ਸਿੰਘ ਉਸ ਨੂੰ ਮਿਲੇ। ਉਹਨਾਂ ਨੇ ਪਹਿਲਾਂ ਉਸ ਨੂੰ ਕਿਹਾ ਕਿ ਉਹ ਆਪਣੀ ਸੋਸ਼ਲ ਮੀਡੀਆ ਸਮੱਗਰੀ ਹਟਾ ਦੇਵੇ।
ਤੇ ਜਦੋਂ ਉਸਨੇ ਮਨਾ ਕਰ ਦਿੱਤਾ ਹੋਣਾ?
ਹਾਂਜੀ, ਜਦੋਂ ਕਮਲ ਨੇ ਇਨਕਾਰ ਕੀਤਾ ਤਾਂ ਦੋਸ਼ ਹੈ ਕਿ ਜਸਪ੍ਰੀਤ ਸਿੰਘ ਨੇ ਇੱਕ ਕੱਪੜੇ ਨਾਲ ਉਸ ਦਾ ਗਲਾ ਘੁੱਟ ਦਿੱਤਾ।
ਬਹੁਤ ਭਿਆਨਕ। ਤੇ ਇਹ ਜਸਪ੍ਰੀਤ ਤੇ ਨਿਮਰਤਜੀਤ, ਇਹ ਫੜੇ ਗਏ?
ਹਾਂਜੀ, ਇਹ ਦੋਵੇਂ ਪੁਲਿਸ ਦੀ ਗ੍ਰਿਫਤ 'ਚ ਨੇ।
ਤੇ ਮੁੱਖ ਦੋਸ਼ੀ AmritpalSinghMehron, ਉਹ ਕਿੱਥੇ ਹੈ?
ਉਹ ਤਾਂ ਜੀ ਕਤਲ ਤੋਂ ਕੁਝ ਘੰਟਿਆਂ ਬਾਅਦ ਹੀ 10 ਜੂਨ ਨੂੰ ਦੇਸ਼ ਛੱਡ ਕੇ UAE ਭੱਜ ਗਿਆ।
ਕੀ ਕਹਿ ਰਹੇ ਹੋ? ਕਤਲ ਤੋਂ ਸਿਰਫ ਕੁਝ ਘੰਟਿਆਂ ਬਾਅਦ?
ਹਾਂਜੀ, ਇਸ ਤੋਂ ਸਾਫ਼ ਲੱਗਦਾ ਹੈ ਕਿ ਪੂਰੀ ਤਿਆਰੀ ਸੀ। ਭੱਜਣ ਦਾ ਰਸਤਾ ਵੀ ਪਹਿਲਾਂ ਤੋਂ ਸੋਚਿਆ ਹੋਇਆ ਸੀ।
ਤੇ ਹੁਣ ਪੁਲਿਸ ਕੀ ਕਰ ਰਹੀ ਹੈ ਉਸ ਨੂੰ ਵਾਪਸ ਲਿਆਉਣ ਲਈ?
ਦੇਖੋ, ਪੁਲਿਸ ਨੇ ਉਸ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਹੈ। ਮਤਲਬ ਸਾਰੇ ਏਅਰਪੋਰਟ, ਬੰਦਰਗਾਹਾਂ ਤੇ ਅਲਰਟ ਹੈ ਤੇ ਉਸ ਨੂੰ ਵਾਪਸ ਲਿਆਉਣ ਲਈ, ਜਿਹਨੂੰ ਹਵਾਲਗੀ ਜਾਂ ਐਕਸਟ੍ਰੈਡੀਸ਼ਨ ਕਹਿੰਦੇ ਹੈ, ਉਸ ਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਹ ਪ੍ਰਕਿਰਿਆ ਲੰਬੀ ਹੁੰਦੀ ਹੈ।
ਤੇ ਇਸ Mehron ਦਾ ਕੋਈ ਪੁਰਾਣਾ ਰਿਕਾਰਡ ਵੀ ਹੈ? ਮਤਲਬ ਕਿ ਉਹ ਪਹਿਲਾਂ ਵੀ ਅਜਿਹੀਆਂ ਹਰਕਤਾਂ ਕਰਦਾ ਰਿਹਾ ਹੈ?
ਹਾਂਜੀ, ਪਤਾ ਲੱਗਿਆ ਹੈ ਕਿ Mehron ਦਾ ਪਿਛੋਕੜ ਵੀ ਵਿਵਾਦਾਂ ਵਾਲਾ ਰਿਹਾ ਹੈ। ਪਹਿਲਾਂ ਵੀ ਉਸ ਤੇ ਲੋਕਾਂ ਨੂੰ ਧਮਕਾਉਣ ਤੇ ਹਿੰਸਕ ਕਾਰਵਾਈਆਂ ਕਰਨ ਦੇ ਇਲਜ਼ਾਮ ਲੱਗਦੇ ਰਹੇ ਨੇ। 2020 ਤੇ 21 ਚ ਵੀ ਉਸ ਦੇ ਖਿਲਾਫ ਕੁਝ ਮਾਮਲੇ ਦਰਜ ਹੋਏ ਸੀ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਫਰਾਰ ਹੋਣ ਤੋਂ ਬਾਅਦ ਵੀ ਚੁੱਪ ਨਹੀਂ ਬੈਠਾ। ਉਸਨੇ UAE ਤੋਂ ਇੱਕ ਵੀਡੀਓ ਜਾਰੀ ਕੀਤੀ।
ਵੀਡੀਓ ਜਾਰੀ ਕੀਤੀ ਭੱਜਣ ਤੋਂ ਬਾਅਦ?
ਹਾਂਜੀ, ਤੇ ਉਸ ਵੀਡੀਓ ਵਿੱਚ ਉਸਨੇ ਨਾ ਸਿਰਫ ਕਮਲ ਕੌਰ ਦੇ ਕਤਲ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ, ਬਲਕਿ ਹੋਰ ਵੀ ਕਈ ਸੋਸ਼ਲ ਮੀਡੀਆ ਪ੍ਰਭਾਵਕਾਂ ਨੂੰ, ਖਾਸ ਕਰਕੇ ਔਰਤਾਂ ਨੂੰ ਨਾਂ ਲੈ ਕੇ ਧਮਕੀਆਂ ਦਿੱਤੀਆਂ।
ਇਹ ਤਾਂ ਬਹੁਤ ਹੀ ਖਤਰਨਾਕ ਰੁਝਾਨ ਹੈ। ਮਤਲਬ ਉਹ ਸ਼ਰੇਆਮ ਹਿੰਸਾ ਨੂੰ ਜਾਇਜ਼ ਠਹਿਰਾ ਰਿਹਾ ਹੈ ਤੇ ਹੋਰ ਲੋਕਾਂ ਨੂੰ ਡਰਾ ਰਿਹਾ ਹੈ।
ਬਿਲਕੁਲ, ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਸੱਭਿਆਚਾਰ ਦਾ ਰਾਖਾ ਪੇਸ਼ ਕਰ ਰਿਹਾ ਹੈ ਜੋ ਗੰਦਗੀ ਸਾਫ਼ ਕਰ ਰਿਹਾ ਹੈ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਡਰ ਸਿਰਫ ਕਮਲ ਕੌਰ ਤੱਕ ਨਹੀਂ ਰੁਕਿਆ ਹੋਣਾ। ਬਾਕੀ ਦੇ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਨੇ, ਉਹਨਾਂ ਤੇ ਕੀ ਅਸਰ ਪਿਆ ਇਸ ਸਾਰੀ ਘਟਨਾ ਦਾ? ਬਹੁਤ ਜ਼ਬਰਦਸਤ ਅਸਰ ਪਿਆ ਹੈ ਜੀ। ਖਾਸ ਕਰਕੇ ਜਿਹੜੀਆਂ ਔਰਤਾਂ ਥੋੜਾ ਵੱਖਰੀ ਕਿਸਮ ਦੀ ਸਮੱਗਰੀ ਪਾਉਂਦੀਆਂ ਨੇ, ਉਹਨਾਂ ਵਿੱਚ ਤਾਂ ਡਰ ਦੀ ਲਹਿਰ ਦੌੜ ਗਈ ਹੈ।
ਜਿਵੇਂ ਕਿ ਕੋਈ ਉਦਾਹਰਣ ਹੈ?
ਹਾਂ, ਬਿਲਕੁਲ। ਜਿਵੇਂ ਇੱਕ ਹੋਰ ਪ੍ਰਭਾਵਕ ਹੈ SurleenKaur, ਜੋ ਕੈਨੇਡਾ ਵਿੱਚ ਰਹਿੰਦੀ ਹੈ। ਉਹ ਵੀ ਆਪਣੀ ਬੋਲਡ ਸਮੱਗਰੀ ਲਈ ਜਾਣੀ ਜਾਂਦੀ ਹੈ। ਕਮਲ ਦੇ ਕਤਲ ਤੋਂ ਬਾਅਦ ਉਸ ਨੂੰ ਵੀ ਧਮਕੀਆਂ ਮਿਲੀਆਂ, ਪਰ ਉਸਨੇ ਇੱਕ ਵੀਡੀਓ ਪਾ ਕੇ ਕਿਹਾ ਕਿ ਮੈਂ ਕਿਸੇ ਨੂੰ ਜਵਾਬਦੇਹ ਨਹੀਂ ਹਾਂ।
ਅੱਛਾ, ਉਸਨੇ ਹਿੰਮਤ ਦਿਖਾਈ।
ਹਾਂਜੀ, ਪਰ ਨਾਲ ਹੀ ਉਸਨੇ ਇੱਕ ਬਹੁਤ ਵਧੀਆ ਨੁਕਤਾ ਵੀ ਚੁੱਕਿਆ। ਉਸਨੇ ਕਿਹਾ ਕਿ ਦਰਸ਼ਕਾਂ ਦੀ ਮੰਗ ਵੀ ਤਾਂ ਦੇਖੋ। ਉਹ ਕਹਿੰਦੀ ਕਿ ਜਦੋਂ ਕੋਈ ਚੰਗਾ ਸੱਭਿਆਚਾਰਕ ਗੀਤ ਪਾਉਂਦਾ ਹੈ, ਉਸ ਨੂੰ 5 ਲੱਖ ਵਿਊਜ਼ ਮਿਲਦੇ ਨੇ, ਪਰ ਜੇ ਕੋਈ ਗੰਦਾ ਗਾਣਾ ਪਾਉਂਦਾ ਹੈ, ਉਸ ਨੂੰ 1 ਕਰੋੜ ਵਿਊਜ਼ ਮਿਲ ਜਾਂਦੇ ਨੇ।
ਇਹ ਵੀ ਸੋਚਣ ਵਾਲੀ ਗੱਲ ਹੈ।
ਫਿਰ ਇੱਕ ਹੋਰ ਪ੍ਰਭਾਵਕ ਹੈ ਦੀਪਿਕਾ ਲੂਥਰਾ। ਉਸ ਦਾ ਨਾਮ Mehron ਨੇ ਆਪਣੀ ਵੀਡੀਓ ਵਿੱਚ ਲਿਆ ਸੀ। ਪਹਿਲਾਂ ਤਾਂ ਉਸਨੇ ਦਬਾਅ ਹੇਠ ਆ ਕੇ ਮੁਆਫੀ ਮੰਗ ਲਈ ਸੀ, ਪਰ ਫਿਰ 16 ਜੂਨ ਨੂੰ ਉਸਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਹੀ ਡਿਲੀਟ ਕਰ ਦਿੱਤਾ।
ਉਹ ਮਤਲਬ ਡਰ ਗਈ ਉਹ। ਹਾਂਜੀ, ਇਸੇ ਤਰ੍ਹਾਂ ਇੱਕ ਹੋਰ ਕੁੜੀ ਹੈ ਪ੍ਰੀਤ ਜੱਟੀ, ਅਸਲੀ ਨਾਂ ਸਿਮਰਪ੍ਰੀਤ ਕੌਰ। ਉਸ ਨੂੰ ਵੀ Mehron ਨੇ ਨਿਸ਼ਾਨਾ ਬਣਾਇਆ। ਉਸ ਨੂੰ ਧਮਕੀ ਭਰੇ ਮੈਸੇਜ ਆਏ, ਜਿਵੇਂ ਤੇਰੇ ਕੋਲ ਜੀਣ ਲਈ ਸਿਰਫ 2 ਦਿਨ ਨੇ। ਉਸਨੇ ਰੋਂਦਿਆਂ ਹੋਇਆਂ ਵੀਡੀਓ ਵੀ ਪਾਈ। ਹਾਲਾਂਕਿ ਉਸਨੇ ਆਪਣੇ ਖਾਤੇ ਬੰਦ ਨਹੀਂ ਕੀਤੇ, ਪਰ ਡਰ ਦਾ ਮਾਹੌਲ ਸਾਫ਼ ਦਿਸਦਾ ਹੈ।
ਤੇ ਕੀ ਇਹ ਡਰ ਸਿਰਫ ਔਰਤ ਪ੍ਰਭਾਵਕਾਂ ਤੱਕ ਹੀ ਸੀਮਿਤ ਹੈ?
ਨਹੀਂ, ਅਜਿਹਾ ਨਹੀਂ ਹੈ। ਮਰਦ ਪ੍ਰਭਾਵਕ ਵੀ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਮਾਨਸਾ ਦਾ ਇੱਕ ਕਲਾਕਾਰ ਹੈ ਚੰਦ ਸਿੰਘ। ਉਸਨੇ ਦੱਸਿਆ ਕਿ ਉਹਨੂੰ ਆਪਣੀ ਸੁਰੱਖਿਆ ਲਈ ਹਮੇਸ਼ਾ ਆਪਣੇ ਨਾਲ ਪਿਸਤੌਲ ਰੱਖਦਾ ਹੈ ਤੇ ਉਸ ਦੇ ਨਾਲ ਜਿਹੜੇ ਮੁੰਡੇ ਹੁੰਦੇ ਨੇ, ਉਹਨਾਂ ਕੋਲ ਰਾਈਫਲਾਂ ਹੁੰਦੀਆਂ ਨੇ।
ਵਾਹ, ਮਤਲਬ ਹਾਲਾਤ ਇੰਨੇ ਖਰਾਬ ਹੋ ਗਏ ਨੇ ਕਿ ਕਲਾਕਾਰਾਂ ਨੂੰ ਹਥਿਆਰ ਰੱਖਣੇ ਪੈ ਰਹੇ ਨੇ ਆਪਣੀ ਸੁਰੱਖਿਆ ਲਈ।
ਹਾਂਜੀ, ਤੇ ਇਸ ਸਭ ਦਾ ਇੱਕ ਆਮ ਅਸਰ ਇਹ ਹੋਇਆ ਹੈ ਕਿ ਕਈ ਪ੍ਰਭਾਵਕਾਂ ਨੇ ਡਰ ਦੇ ਮਾਰੇ ਜਾਂ ਤਾਂ ਆਪਣੀ ਸਮੱਗਰੀ ਬਦਲ ਦਿੱਤੀ ਹੈ, ਥੋੜੀ ਸੁਰੱਖਿਅਤ ਕਰ ਲਈ ਹੈ, ਜਾਂ ਫਿਰ ਪੁਰਾਣੀ ਸਮੱਗਰੀ ਮਿਟਾ ਦਿੱਤੀ ਹੈ।
ਤੇ ਸਾਰੇ ਮਾਹੌਲ ਵਿੱਚ ਪੰਜਾਬੀ ਫਿਲਮ ਤੇ ਸੰਗੀਤ ਜਗਤ ਦੇ ਜਿਹੜੇ ਵੱਡੇ ਨਾਂ ਨੇ, ਉਹਨਾਂ ਦਾ ਕੀ ਸਟੈਂਡ ਰਿਹਾ? ਉਹ ਕੁਝ ਬੋਲੇ?
ਇਹੀ ਤਾਂ ਇੱਕ ਹੋਰ ਚਿੰਤਾ ਵਾਲੀ ਗੱਲ ਹੈ। ਜ਼ਿਆਦਾਤਰ ਵੱਡੇ ਕਲਾਕਾਰਾਂ, ਗਾਇਕਾਂ, ਅਦਾਕਾਰਾਂ ਨੇ ਇਸ ਮੁੱਦੇ ਤੇ ਚੁੱਪੀ ਵੱਟੀ ਹੋਈ ਹੈ। ਸਿਰਫ ਕੁਝ ਕੁ ਆਵਾਜ਼ਾਂ ਸੁਣਾਈ ਦਿੱਤੀਆਂ ਨੇ, ਜਿਵੇਂ ਗਾਇਕ ਮਿਕਾ ਸਿੰਘ ਨੇ ਇਸ ਘਟਨਾ ਦੀ ਨਿੰਦਾ ਕੀਤੀ ਸੀ, ਪਰ ਬਾਕੀ ਵੱਡਾ ਹਿੱਸਾ ਖਾਮੋਸ਼ ਹੈ। ਸ਼ਾਇਦ ਡਰ ਕਾਰਨ ਜਾਂ ਸ਼ਾਇਦ ਉਹ ਇਸ ਵਿਵਾਦ ਤੋਂ ਦੂਰ ਰਹਿਣਾ ਚਾਹੁੰਦੇ ਨੇ।
ਇਹ ਚੁੱਪੀ ਵੀ ਬਹੁਤ ਕੁਝ ਕਹਿੰਦੀ ਹੈ।
ਪਰ ਜੇ ਆਪਾਂ ਸਮਾਜ ਦੇ ਪੱਧਰ ਤੇ ਗੱਲ ਕਰੀਏ ਜਾਂ ਜਿਹੜੀਆਂ ਸਾਡੀਆਂ ਧਾਰਮਿਕ ਜਾਂ ਸਮਾਜਿਕ ਸੰਸਥਾਵਾਂ ਨੇ, ਉਹਨਾਂ ਦਾ ਕੀ ਰਵੱਈਆ ਰਿਹਾ ਇਸ ਕਤਲ ਤੇ? ਕੀ ਸਾਰਿਆਂ ਨੇ ਇਸ ਦੀ ਨਿੰਦਾ ਕੀਤੀ?
ਨਹੀਂ, ਇੱਥੇ ਵੀ ਸਾਨੂੰ ਸਮਾਜ ਵੰਡਿਆ ਹੋਇਆ ਨਜ਼ਰ ਆਉਂਦਾ ਹੈ। ਇੱਕ ਪਾਸੇ ਕੁਝ ਲੋਕ ਨੇ, ਜਿਵੇਂ ਕਿ ਇੱਕ ਕਿਸਾਨ ਆਗੂ ਨੇ ਨਵਦੀਪ ਸਿੰਘ, ਉਹਨਾਂ ਨੇ ਬਿਆਨ ਦਿੱਤਾ ਕਿ ਇਹ ਅਸ਼ਲੀਲਤਾ ਨੂੰ ਰੋਕਣ ਲਈ ਇੱਕ ਜ਼ਰੂਰੀ ਕਾਰਵਾਈ ਸੀ। ਉਹ ਇਸ ਕਤਲ ਨੂੰ ਇੱਕ ਤਰ੍ਹਾਂ ਨਾਲ ਜਾਇਜ਼ ਠਹਿਰਾ ਰਹੇ ਸੀ।
ਅੱਛਾ, ਮਤਲਬ ਕਤਲ ਨੂੰ ਸਹੀ ਠਹਿਰਾਇਆ।
ਹਾਂਜੀ, ਉਹਨਾਂ ਦੀ ਦਲੀਲ ਸੀ ਕਿ ਅਜਿਹੀ ਸਮੱਗਰੀ ਸਮਾਜ ਨੂੰ ਖਰਾਬ ਕਰ ਰਹੀ ਹੈ, ਇਸ ਲਈ ਇਸ ਨੂੰ ਰੋਕਣਾ ਜ਼ਰੂਰੀ ਸੀ।
ਤੇ ਦੂਜੇ ਪਾਸੇ?
ਦੂਜੇ ਪਾਸੇ ਕਈ ਸਿੱਖ ਵਿਦਵਾਨ ਨੇ, ਜਿਵੇਂ ਮਲਿੰਦਰ ਸਿੰਘ ਮੱਲੀ, ਉਹਨਾਂ ਨੇ ਇਸ ਕਾਰਵਾਈ ਦੀ ਸਖਤ ਨਿੰਦਾ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਨੂੰ ਇਸ ਤਰ੍ਹਾਂ ਮਾਰ ਦੇਣਾ, ਖਾਸ ਕਰਕੇ ਧੋਖੇ ਨਾਲ, ਇਹ ਸਿੱਖ ਧਰਮ ਦੇ ਬੁਨਿਆਦੀ ਸਿਧਾਂਤਾਂ ਦੇ ਬਿਲਕੁਲ ਉਲਟਾ ਹੈ। ਸਿੱਖੀ ਤਾਂ ਭਰੋਸੇ ਤੇ ਅਹਿੰਸਾ ਦੀ ਗੱਲ ਕਰਦੀ ਹੈ।
ਤੇ ਜਿਹੜੀਆਂ ਵੱਡੀਆਂ ਧਾਰਮਿਕ ਸੰਸਥਾਵਾਂ ਨੇ, ਜਿਵੇਂ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਐਸਜੀਪੀਸੀ, ਉਹਨਾਂ ਦਾ ਕੀ ਸਟੈਂਡ ਰਿਹਾ?
ਦੇਖੋ, ਇੱਥੇ ਸਥਿਤੀ ਥੋੜ੍ਹੀ ਗੁੰਝਲਦਾਰ ਹੈ। ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵੋੱਚ ਧਾਰਮਿਕ ਸੰਸਥਾ ਹੈ ਤੇ ਐਸਜੀਪੀਸੀ ਗੁਰਦੁਆਰਿਆਂ ਦਾ ਪ੍ਰਬੰਧ ਦੇਖਦੀ ਹੈ। ਇਹਨਾਂ ਦੋਵਾਂ ਸੰਸਥਾਵਾਂ ਦੀ ਭੂਮਿਕਾ ਤੇ ਕਾਫੀ ਸਵਾਲ ਉੱਠ ਰਹੇ ਨੇ। ਕੁਝ ਆਲੋਚਕ ਕਹਿ ਰਹੇ ਨੇ ਕਿ ਇਹਨਾਂ ਸੰਸਥਾਵਾਂ ਨੇ ਜਾਂ ਤਾਂ ਇਸ ਕਤਲ ਦਾ ਇੱਕ ਤਰ੍ਹਾਂ ਨਾਲ ਸਮਰਥਨ ਕੀਤਾ ਹੈ ਜਾਂ ਫਿਰ ਘੱਟੋ-ਘੱਟ ਸਪਸ਼ਟ ਸ਼ਬਦਾਂ ਵਿੱਚ ਇਸ ਦੀ ਨਿੰਦਾ ਕਰਨ ਤੋਂ ਗੁਰੇਜ਼ ਕੀਤਾ ਹੈ।
ਅੱਛਾ, ਕੋਈ ਖਾਸ ਬਿਆਨ ਆਇਆ ਸੀ?
ਹਾਂਜੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਜਿਸ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣ ਵਾਲਿਆਂ ਨੂੰ ਤਾੜਨਾ ਕੀਤੀ ਸੀ। ਹਾਲਾਂਕਿ ਉਹਨਾਂ ਨੇ ਸਿੱਧੇ ਤੌਰ ਤੇ ਕਤਲ ਨੂੰ ਸਹੀ ਨਹੀਂ ਕਿਹਾ, ਪਰ ਕਈ ਲੋਕਾਂ ਨੇ ਉਸ ਬਿਆਨ ਦਾ ਮਤਲਬ ਇਹ ਕੱਢਿਆ ਕਿ ਉਹ ਅਜਿਹੀਆਂ ਕਾਰਵਾਈਆਂ ਨੂੰ ਜਾਇਜ਼ ਠਹਿਰਾ ਰਹੇ ਨੇ। ਇਸ ਨਾਲ ਕਾਫੀ ਵਿਵਾਦ ਹੋਇਆ।
ਇਹ ਤਾਂ ਬਹੁਤ ਗੰਭੀਰ ਗੱਲ ਹੈ ਜੇਕਰ ਸਰਵੋੱਚ ਸੰਸਥਾ ਦੇ ਬਿਆਨ ਨੂੰ ਇਸ ਤਰ੍ਹਾਂ ਸਮਝਿਆ ਜਾਵੇ।
ਬਿਲਕੁਲ। ਇਸ ਨਾਲ ਉਹਨਾਂ ਲੋਕਾਂ ਨੂੰ ਹੱਲਾਸ਼ੇਰੀ ਮਿਲਦੀ ਹੈ ਜੋ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਚਾਹੁੰਦੇ ਨੇ।
ਤੇ ਸਰਕਾਰ ਦਾ ਕੀ ਰੋਲ ਰਿਹਾ? ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਉਹਨਾਂ ਤੇ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ, ਸਰਕਾਰ ਤੇ ਪੁਲਿਸ ਤੇ ਵੀ ਕਾਫੀ ਦਬਾਅ ਹੈ। ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਇਸ ਵੱਧ ਰਹੀ ਵਿਜੀਲੈਂਟਿਜ਼ਮ ਯਾਨੀ ਸਵੈ ਸਟਾਈਲ ਨੈਤਿਕ ਪੁਲਿਸਿੰਗ ਦੇ ਖਿਲਾਫ ਸਮੇਂ ਸਿਰ ਤੇ ਸਖਤ ਕਾਰਵਾਈ ਕਰਨ ਵਿੱਚ ਅਸਫਲ ਰਹੇ ਨੇ। ਜੇਕਰ Mehron ਵਰਗੇ ਬੰਦੇ ਪਹਿਲਾਂ ਵੀ ਅਜਿਹੀਆਂ ਹਰਕਤਾਂ ਕਰ ਰਹੇ ਸੀ, ਤਾਂ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਨੱਥ ਪਾਈ ਗਈ?
ਸਹੀ ਗੱਲ ਹੈ। ਹੁਣ ਪੁਲਿਸ ਕੁਝ ਕਰ ਰਹੀ ਹੈ?
ਹਾਂ, ਹੁਣ ਪੁਲਿਸ ਨੇ ਕੁਝ ਕਦਮ ਚੁੱਕੇ ਨੇ, ਜਿਵੇਂ ਕਿ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਇਸ ਕਤਲ ਦਾ ਸਮਰਥਨ ਕਰ ਰਹੇ ਸੀ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। Mehron ਦੀ ਹਵਾਲਗੀ ਲਈ ਕੋਸ਼ਿਸ਼ਾਂ ਹੋ ਰਹੀਆਂ ਨੇ। ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਪਰ ਵੱਡਾ ਸਵਾਲ ਇਹ ਹੈ ਕਿ ਕੀ ਇਹ ਕਾਫੀ ਹੈ? ਕੀ ਸਿਰਫ ਕੁਝ ਗ੍ਰਿਫਤਾਰੀਆਂ ਨਾਲ ਇਹ ਮਸਲਾ ਹੱਲ ਹੋ ਜਾਵੇਗਾ? ਜੋ ਮੂਲ ਕਾਰਨ ਹੈ, ਜੋ ਸੋਚ ਇਸ ਪਿੱਛੇ ਕੰਮ ਕਰ ਰਹੀ ਹੈ, ਉਸ ਨੂੰ ਕਿਵੇਂ ਠੱਲ੍ਹ ਪਾਈ ਜਾਵੇਗੀ? ਇਸ ਤੇ ਕੋਈ ਵੱਡੀ ਸੰਸਥਾਗਤ ਪਹਿਲਕਦਮੀ ਹਾਲੇ ਤੱਕ ਨਜ਼ਰ ਨਹੀਂ ਆ ਰਹੀ।
ਤੇ ਜਿਹੜਾ ਤਣਾਅ ਅਸੀਂ ਦੇਖ ਰਹੇ ਹਾਂ, ਇੱਕ ਪਾਸੇ SurleenKaur ਵਰਗੀਆਂ ਕੁੜੀਆਂ ਦਾ ਵਿਰੋਧ, ਜੋ ਕਹਿ ਰਹੀਆਂ ਨੇ ਕਿ ਅਸੀਂ ਨਹੀਂ ਡਰਾਂਗੇ, ਅਸੀਂ ਬੋਲਾਂਗੇ। ਤੇ ਦੂਜੇ ਪਾਸੇ ਦੀਪਿਕਾ ਲੂਥਰਾ ਜਾਂ ਪ੍ਰੀਤ ਜੱਟੀ ਵਰਗੀਆਂ ਕੁੜੀਆਂ ਦਾ ਡਰ ਜਾਂ ਚੰਦ ਸਿੰਘ ਵਰਗੇ ਕਲਾਕਾਰਾਂ ਦਾ ਹਥਿਆਰ ਚੁੱਕ ਲੈਣਾ, ਇਹ ਦੋਵੇਂ ਪਹਿਲੂ ਇਸੇ ਤਣਾਅ ਨੂੰ, ਇਸੇ ਖਿੱਚੋਤਾਣ ਨੂੰ ਦਰਸਾਉਂਦੇ ਨੇ।
ਇਹ ਸੱਚਮੁੱਚ ਇੱਕ ਬਹੁਤ ਹੀ ਗੰਭੀਰ ਤੇ ਚਿੰਤਾਜਨਕ ਸਥਿਤੀ ਹੈ ਪੰਜਾਬ ਲਈ।
ਹਾਂਜੀ, ਬਿਲਕੁਲ। ਅਤੇ ਇਹ ਸਾਨੂੰ ਇੱਕ ਬਹੁਤ ਹੀ ਬੁਨਿਆਦੀ ਅਤੇ ਅਹਿਮ ਸਵਾਲ ਤੇ ਲਿਆ ਕੇ ਖੜ੍ਹਾ ਕਰ ਦਿੰਦਾ ਹੈ।
ਕੀ ਸਵਾਲ?
ਸਵਾਲ ਇਹ ਕਿ ਜਦੋਂ ਆਨਲਾਈਨ ਪਾਈ ਜਾਣ ਵਾਲੀ ਸਮੱਗਰੀ ਨੂੰ ਲੈ ਕੇ ਲੋਕਾਂ ਵਿੱਚ ਅਸਹਿਮਤੀ ਹੁੰਦੀ ਹੈ ਤੇ ਉਹ ਅਸਹਿਮਤੀ ਇੰਨੀ ਵੱਧ ਜਾਂਦੀ ਹੈ ਕਿ ਉਹ ਹਿੰਸਾ ਦਾ ਰੂਪ ਲੈ ਲੈਂਦੀ ਹੈ, ਤਾਂ ਉੱਥੇ ਸਮਾਜ ਦੀ ਤੇ ਕਾਨੂੰਨ ਦੀ ਜ਼ਿੰਮੇਵਾਰੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਖਤਮ ਹੁੰਦੀ ਹੈ?
ਬਹੁਤ ਅਹਿਮ ਸਵਾਲ ਹੈ।
ਤੇ ਦੂਜਾ ਸਵਾਲ ਇਹ ਕਿ ਸੱਭਿਆਚਾਰਿਕ ਕਦਰਾਂ ਕੀਮਤਾਂ ਦੀ ਰਾਖੀ ਦੇ ਨਾਂ ਤੇ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈਣ ਦੀ ਇਜਾਜ਼ਤ ਕਿਸ ਹੱਦ ਤੱਕ ਦਿੱਤੀ ਜਾ ਸਕਦੀ ਹੈ? ਕੀ ਇਸ ਦੀ ਕੋਈ ਸੀਮਾ ਹੋਣੀ ਚਾਹੀਦੀ ਹੈ ਜਾਂ ਕੋਈ ਵੀ ਉੱਠ ਕੇ ਕਹਿ ਸਕਦਾ ਹੈ ਕਿ ਮੈਂ ਸੱਭਿਆਚਾਰ ਦਾ ਰਾਖਾ ਹਾਂ ਤੇ ਮੈਂ ਹੁਣ ਖੁਦ ਹੀ ਫੈਸਲਾ ਕਰਾਂਗਾ?
ਸਹੀ ਗੱਲ ਹੈ। ਇਹ ਉਹ ਸਵਾਲ ਨੇ ਜਿਨ੍ਹਾਂ ਤੇ ਸਿਰਫ ਗੱਲਬਾਤ ਹੀ ਨਹੀਂ, ਸਗੋਂ ਪੂਰੇ ਸਮਾਜ ਨੂੰ, ਸਾਡੀਆਂ ਸੰਸਥਾਵਾਂ ਨੂੰ, ਸਾਡੀ ਸਰਕਾਰ ਨੂੰ ਗੰਭੀਰਤਾ ਨਾਲ ਸੋਚ ਵਿਚਾਰ ਕਰਨ ਤੇ ਠੋਸ ਕਦਮ ਚੁੱਕਣ ਦੀ ਲੋੜ ਹੈ। ਨਹੀਂ ਤਾਂ ਅਜਿਹੀਆਂ ਘਟਨਾਵਾਂ ਭਵਿੱਖ ਵਿੱਚ ਹੋਰ ਵੱਧ ਸਕਦੀਆਂ ਨੇ।
ਬਿਲਕੁਲ। ਇਸ ਘਟਨਾ ਨੇ ਇੱਕ ਖਤਰੇ ਦੀ ਘੰਟੀ ਵਜਾਈ ਹੈ ਜਿਸ ਨੂੰ ਅਣਸੁਣਿਆ ਨਹੀਂ ਕੀਤਾ ਜਾਣਾ ਚਾਹੀਦਾ।
ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ, ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੀ ਡਰ ਗਈ, ਜੇ ਮੈਂ ਅੱਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ। ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖ ਜਾਂਦੇ ਆਪਦੇ ਮਾਪੇ ਦੀਆਂ ਵੀਡੀਓ ਪਾ ਕੇ ਸਿੰਪਥੀਆਂ। ਵਾਓ, ਸਿੰਪਥੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਹ ਗਏ ਸੀਗੇ ਭਰ ਕੇ ਨੋਟਾਂ ਦਾ, ਹਨਾ? ਮੈਂ ਹਰ ਵਾਰੀ ਜਦੋਂ ਵੀ ਆਪਦੇ ਘਰ ਦੇ ਦੀ ਪੋਸਟ ਪਾਈ, ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ, ਦੁਆ ਬੇਨਤੀ ਕਰੋ ਮੇਰੇ ਮਾਪਿਓ ਵਾਸਤੇ। ਕਦੇ ਤੁਹਾਡੇ ਤੋਂ ਨੋਟ ਮੰਗਿਆ? ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਨ ਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ? ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚਾਹੀਦੀ ਜੌਬ। ਭਾਈ ਮੈਂ ਜੌਬ ਕੀਤੀ, ਮੈਂ ਜੌਬ ਕੀਤੀ ਇੱਕ ਟਾਈਮ ਦੇ ਉੱਤੇ। ਭੈਣ ਮੇਰੀ ਵਿਆਹੀ ਗਈ, ਮੈਂ ਜਮਾਂ ਕੱਲੀ ਸੀਗੀ। ਮੇਰੀ ਮਾਂ ਦੀ ਬਾਈਪਾਸ ਹਾਰਟ ਸਰਜਰੀ, ਮੇਰਾ ਪਿਓ ਵੀਲ ਚੇਅਰ ਦੇ ਉੱਤੇ, ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ। ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬਣਦੇ। ਉਦੋਂ ਵੀ ਮੈਂ ਲਾਈਵ ਇੱਕ ਐਪ ਦੇ ਉੱਤੇ ਸਾਰੀ ਦਿਹਾੜੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪਾਣੀ ਚਲਾਉਣ ਵਾਸਤੇ। ਤੁਹਾਡੇ ਵਰਗਾ ਉਦੋਂ ਪਿੱਛੇ ਆਇਆ? ਤੂੰ ਕੈਨੇਡਾ ਪਹੁੰਚ ਗਈ ਆ ਫਲਾਨਾ। ਇੱਥੇ ਵੀ ਮੈਂ ਆਪਦੀ ਕੈਪੇਬਿਲਿਟੀ ਤੇ ਆਈ ਆ। ਤੁਸੀਂ ਦਿੱਤਾ ਮੈਨੂੰ? ਤੁਹਾਡੇ ਪਿੱਛੇ ਕਿੱਲੇ ਹੋਣਗੇ, ਤੁਸੀਂ ਕਿੱਲੇ ਵੇਚ ਕੇ ਆ ਗਏ, ਸਾਡੇ ਮਗਰ ਕਿੱਲੇ ਨਹੀਂ ਸੀ। ਜਿਹੜੀ ਇਹ ਬਕਵਾਸ ਆਪਦੇ ਕੋਲੇ ਰੱਖੋ। 10 ਸਾਲ ਹੋ ਗਏ ਮੈਨੂੰ ਕੱਲੀ ਨੂੰ, ਜਿਹਨੂੰ ਮਰਜ਼ੀ ਪੁੱਛ ਲਓ ਮੋਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50,000 ਖਰਚਾ, ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ? ਸ਼ੂਗਰ ਵਾਲੇ ਪੇਸ਼ੈਂਟ ਦਾ 7-7 ਹਜ਼ਾਰ ਦੇ ਇਨਸੂਲਿਨ ਮਿਲਦੇ ਨੇ। ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫਿਰੇ ਫਿਰਦੇ ਹੋ? ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹ ਨੇ ਗੰਦ ਪਾਇਆ। ਕਿਉਂ, ਕੀ ਤੁਸੀਂ ਗੰਦ ਹੀ ਦੇਖਿਆ?
ਤੁਹਾਨੂੰ ਮੇਰੀ ਬਿਕਨੀ ਕਿਉਂ ਦਿਸੀ? ਮੇਰਾ ਗੰਦ ਕਿਉਂ ਦਿਸਿਆ? ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ? ਤੁਹਾਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ? ਅੱਜ ਤੋਂ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ, ਖੇਡਣ ਦੀਆਂ ਉਮਰਾਂ ਸੀ ਵੈਰੀਓ, ਤਰਸ ਕਿਉਂ ਨਾ ਕੀਤਾ? ਸ਼ਹੀਦੀ ਦਿਹਾੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ, ਉਹ ਕਿਉਂ ਨਹੀਂ ਦਿਸਿਆ? ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ? ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ। ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ, ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ। ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ ਖੋਤਿਓ। ਜਿਹੜਾ ਚੈਨਲ ਆ ਚੱਕ ਕੇ ਪੁੱਠੀਆਂ ਸਿੱਧੀਆਂ ਕਲਿੱਪਾਂ ਕੱਟ ਕੇ, ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਣੇ, ਉਹ ਮੈਨੂੰ ਆ ਕੇ ਗਿਆਨ ਨਾ ਛੱਡਣ। ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ। ਤੁਸੀਂ ਮੇਰੇ ਘਰੇ ਨਹੀਂ ਦਾਣੇ ਪਾਉਂਦੇ। ਮੈਨੂੰ ਫੋਨ ਕਰਕੇ ਕਦੇ ਪੁੱਛਿਆ ਕੇਅਰ ਟੇਕਰ ਦੇ ਕਿੰਨੇ ਪੈਸੇ ਭਰਦੀ, ਤੇਰੇ ਘਰ ਦਾ ਕਿੰਨਾ ਰੈਂਟ, ਤੁਸੀਂ ਕਿਰਾਏ ਦੇ ਉੱਤੇ ਬੈਠੇ, ਤੁਹਾਡੇ ਬਿਜਲੀ ਦਾ ਬਿੱਲ ਕਿੰਨਾ, ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ? ਪੁੱਛਿਆ ਕਿਸੇ ਬੰਦੇ ਨੇ? ਬਕਵਾਸ ਆਪਦੀ ਆਪਦੇ ਕੋਲੇ ਰੱਖਿਆ ਕਰੋ। ਡੋਨੇਸ਼ਨ ਲੈ ਲੈਂਦੀ 10 ਸਾਲ, ਮੈਂ ਕਿੰਨੀਆਂ ਕੁ ਡੋਨੇਸ਼ਨ ਲੈਂਦੀ, ਕਿੰਨੇ ਵਾਰੀ ਹੱਥ ਜੋੜਦੀ, ਹਾਏ ਮੇਰੀ ਹੈਲਪ ਕਰੋ, ਹਾਏ ਮੇਰੀ ਹੈਲਪ ਕਰੋ। ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ, 1500 ਰੁਪਏ ਇਕੱਠਾ ਹੋਇਆ, ਹਾਰ ਕੇ ਆਪਦੀ ਜੇਬ ਦੇ ਵਿੱਚੋਂ 11,000 ਪਾਇਆ। ਆਹਾ ਲੋਕ ਤੁਸੀਂ ਹੋ। ਕਿਸੇ ਦੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ, ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ। ਤੇ ਉੱਥੇ ਹੀ ਪਾ ਦੇਣ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ, ਤਾਂ 2-200 ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਂਦੇ ਹੋ। ਸਭ ਤੋਂ ਵੱਡੇ ਗੰਦ ਤੁਸੀਂ ਹੋ। ਨਾਲੇ ਜਿਹੜੇ ਬਹੁਤ ਜ਼ਿਆਦਾ ਚੇਲੇ ਭਗਤ ਨੇ ਬਾਬਿਆਂ ਦੇ, ਉਹ ਮੈਨੂੰ ਅਨਫੋਲੋ ਮਾਰਨ। ਗੈਰਤ ਜਗਾਓ ਆਪਦੀ, ਮੈਨੂੰ ਅਨਫੋਲੋ ਮਾਰੋ, ਭੈਣ ਨਾ ਪੇਸ਼ ਕਰੋ।